ਮੈਨੂੰ ਕਹਿੰਦੇ ਸੀ ਤੁਸੀਂ ਆਪਰੇਸ਼ਨ ਕਰਾ ਲਓ, ਮੈਂ ਕਿਹਾ ਮੇਰਾ ਬੱਚਾ ਠੀਕ ਹੋ ਜਾਏ, ਮੈਨੂੰ ਕੋਈ ਆਪਰੇਸ਼ਨ।
ਕੋਈ ਨਹੀਂ। ਲੋ ਜੀ, ਮਾਂ ਸਾਡੀ ਤੁਰਨ ਲੱਗ ਗਈ।
ਦਵਾਈ 15 ਦਿਨ ਇੱਕ ਖਾਧੀ, 15 ਦਿਨ ਇੱਕ ਖਾਧੀ।
ਤੇ ਮਹੀਨੇ ਦੇ ਬਾਅਦ ਤੁਸੀਂ ਤੁਰਨ ਲੱਗ ਗਏ ਹੋ।
ਹਾਂਜੀ, ਡੇਢ ਕੁ ਮਹੀਨਾ ਹੋ ਗਿਆ ਦਵਾਈ ਖਾਂਦੇ।
ਵਾਹ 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 ਬਈ ਵਾਹ ਵਾਹ। ਦੇਖੋ ਮਾਤਾ ਜੀ, ਇਹ ਬੰਦਾ ਹੈਲਪ ਲੈਣ ਆਇਆ ਸੀ ਇੱਥੇ।
ਹਾਂਜੀ।
ਮੇਰੇ ਬੱਚੇ ਨੂੰ ਆਸ਼ੀਰਵਾਦ ਦਿਓ।
ਵਾਹ। ਕੀ ਬਣ ਰਿਹਾ? ਡਾਕਟਰ ਕੀ ਕਹਿੰਦੇ ਨੇ?
ਡਾਕਟਰ ਕਹਿੰਦੇ ਵੀ ਆਪਰੇਸ਼ਨ ਤਾਂ ਕਰਨਾ ਨਹੀਂਗਾ, ਤੁਹਾਨੂੰ ਦਵਾਈਆਂ ਨਾਲ ਹੀ ਤੋਰ ਦੇਣਾ।
ਹਾਂ, ਲੱਗ ਰਿਹਾ ਤੁਹਾਨੂੰ ਫਰਕ ਥੋੜਾ ਜਿਹਾ?
ਮੈਂ ਤੁਰ ਕੇ ਆਈ ਹਾਂ ਉੱਥੋਂ ਬਾਹਰ।
ਵਾਹ।
ਹਾਂਜੀ।
ਪਹਿਲਾਂ ਤੁਸੀਂ ਤੁਰ ਕੇ ਤੁਰ ਨਹੀਂ ਨਾ ਪਾ ਰਹੇ ਸੀ, ਤੇ ਕਦੋਂ ਤੋਂ ਬਿਨਾਂ ਤੁਰੇ ਰਹਿ ਰਹੇ ਸੀ?
ਨਹੀਂ ਨਹੀਂ। ਹਾਂਜੀ।
ਕਦੋਂ ਤੋਂ ਬਿਨਾਂ ਤੁਰੇ ਰਹਿ ਰਹੇ ਸੀ?
ਮੇਰਾ ਅਪ੍ਰੈਲ 'ਚ ਐਕਸੀਡੈਂਟ ਹੋਇਆ ਸੀ।
ਲੋ ਜੀ, ਮਾਂ ਸਾਡੀ ਤੁਰਨ ਲੱਗ ਗਈ।
ਮੈਂ ਹੁਣ ਥੋੜਾ ਜਿਹਾ ਤੁਰਨ ਲੱਗ ਪਈ ਹਾਂ।
ਤਾਂ ਹੀ ਅੱਜ ਲਿਪਸਟਿਕ ਮੈਚਿੰਗ ਕਰਕੇ ਆਇਆ ਸੂਟ ਨਾਲ। ਚਲੋ, ਇਹ ਤੁਹਾਡਾ ਅੰਦਰਲੇ ਜਜ਼ਬਾਤ ਨੇ, ਇਹ ਤੁਹਾਨੂੰ ਦਵਾਈ ਨੇ ਨਹੀਂ ਤੋਰਿਆ, ਇਹ ਤੁਹਾਨੂੰ ਪਰਮਾਤਮਾ ਨੇ ਤੇ ਤੁਹਾਡੇ ਜਜ਼ਬਾਤ ਨੇ ਤੋਰ।
ਹਾਂਜੀ। ਤੁਹਾਡੇ ਆਸ਼ੀਰਵਾਦ ਬੇਟੇ।
ਨਹੀਂ ਨਹੀਂ, ਮੈਂ ਤਾਂ ਮਾਤਾ ਜੀ ਆਸ਼ੀਰਵਾਦ ਲੈਣਾ ਤੁਹਾਡਾ।
ਬੱਚਿਆਂ ਦਾ ਵੀ ਬਹੁਤ ਹੁੰਦਾ ਪੁੱਤਰ।
ਹਾਂ, ਪਰਿਵਾਰ 'ਚ ਕੌਣ ਕੌਣ ਤੁਹਾਡੇ?
ਹਾਂਜੀ। ਕਹਿੰਦੇ ਮੇਰਾ ਬੇਟਾ ਤੁਹਾਨੂੰ ਦੱਸਿਆ, ਬੇਟਾ ਬਹੁਤ ਛੋਟਾ ਆ ਹਾਲੇ।
ਹਾਂਜੀ ਹਾਂਜੀ। ਤੁਸੀਂ ਮੇਰੇ ਖਿਆਲ ਨਾਲ ਰਾਧਾ ਸਵਾਮੀ ਬਾਬਾ ਜੀ ਨੂੰ ਮੰਨਦੇ ਹੋ, ਨਾਮਦਾਨ ਲਿਆ ਹੋਇਆ?
ਹਾਂਜੀ। ਹਾਂਜੀ, 23 ਸਾਲ ਹੋ ਗਏ ਨਾਮਦਾਨ ਲਏ ਨੂੰ।
ਅੱਛਾ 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 ਅੱਛਾ। ਵਾਹ, ਦੇਖੋ ਬਾਬਾ ਜੀ ਨੇ ਕਿਰਪਾ ਕਰਤੀ ਫਿਰ।
ਹਾਂਜੀ।
ਵਾਹ ਜੀ ਵਾਹ। ਤੁਹਾਨੂੰ ਗਠੀਏ ਦੀ ਦਿੱਕਤ ਸੀ ਕਦੋਂ ਤੋਂ?
ਨਹੀਂ, ਮੇਰਾ ਐਕਸੀਡੈਂਟ ਹੋਇਆ ਸੀ, ਇਹ ਲੱਤ ਫ੍ਰੈਕਚਰ ਹੋਈ ਪਈ ਹੈ ਦੋ ਤੇ ਦੋ ਜਗ੍ਹਾ ਤੋਂ।
ਇਹ ਕਦੋਂ ਤੋਂ?
ਇਹ ਅਪ੍ਰੈਲ 'ਚ ਹੋਈ ਸੀ।
ਅਪ੍ਰੈਲ 'ਚ। ਤੇ ਉਦੋਂ ਤੋਂ ਤੁਸੀਂ ਤੁਰ ਨਹੀਂ ਪਾ ਰਹੇ ਸੀ,
ਨਹੀਂ, ਇਹਦਾ ਪਲਸਤਰ ਵੀ ਲਗਾਇਆ ਸੀ, ਸੈੱਟ ਨਹੀਂ ਬੈਠਾ ਹੈਗਾ।
ਤੇ ਹੁਣ ਦਵਾਈ ਕਿੰਨੀ ਦੇਰ ਖਾਧੀ ਹੈ?
ਦਵਾਈ 15 ਦਿਨ ਇੱਕ ਖਾਧੀ, 15 ਦਿਨ ਇੱਕ ਖਾਧੀ।
ਤੇ ਮਹੀਨੇ ਦੇ ਬਾਅਦ ਤੁਸੀਂ ਤੁਰਨ ਲੱਗ ਗਏ ਹੋ।
ਹਾਂਜੀ, ਡੇਢ ਕੁ ਮਹੀਨਾ ਹੋ ਗਿਆ ਦਵਾਈ ਖਾਂਦੇ।
ਵਾਹ ਵਾਹ, ਸ਼ਾਬਾਸ਼। ਹੁਣ ਡਾਕਟਰ ਕੀ ਕਹਿੰਦੇ ਆ?
ਡਾਕਟਰ ਕੋਲ ਜਾਣਾ ਆ ਹੁਣ, ਉਹਨਾਂ ਨੇ ਬੁਲਾਇਆ ਸੀ ਵੀ।
ਬਸ ਠੀਕ, ਬੈਠੋ, ਮੈਂ ਤੁਹਾਨੂੰ ਕਰਾਨਾ ਸੇਵਾ ਤੇ ਤੁਸੀਂ ਆਨੰਦ ਲਓ, ਸਾਨੂੰ ਮਿਲਦੇ ਰਿਹਾ ਕਰੋ, ਠੀਕ ਹੈ?
ਠੀਕ।
ਜੇ ਡਾਕਟਰ ਕਹੇਗਾ ਨਾ ਜਿਵੇਂ ਕਿਸੇ ਤਰੀਕੇ ਨਾਲ ਕੋਈ ਆਪਰੇਸ਼ਨ ਕਰਕੇ ਠੀਕ ਹੋਣਾ, ਤਾਂ ਪੈਸਿਆਂ ਦਾ ਬਿਨਾਂ ਸੋਚੇ ਆਪਣਾ ਆਪਰੇਸ਼ਨ ਕਰਾ ਲਿਓ। ਬਾਬਾ ਜੀ ਨੇ ਮੈਨੂੰ ਫੋਨ ਕਰਤਾ ਸੀ, ਜਿੰਨੇ ਵੀ ਪੈਸੇ ਲੱਗਣਗੇ ਅਸੀਂ ਲਾਣੇ ਆ।
ਨਹੀਂ, ਉਹ ਕਹਿੰਦੇ, ਹਾਂਜੀ। ਠੀਕ ਹੈ ਜੀ। ਨਹੀਂ, ਉਹ ਕਹਿੰਦੇ ਆਪਰੇਸ਼ਨ ਤੋਂ ਬਿਨਾਂ ਹੀ ਤੁਹਾਨੂੰ ਤੋਰ ਦੇਣਾ, ਤੁਸੀਂ ਜ਼ਰੂਰੀ ਆਪਰੇਸ਼ਨ ਕਰਾਉਣਾ।
ਬਸ ਠੀਕ ਹੈ, ਠੀਕ। ਜੇ ਤੁਹਾਨੂੰ ਲੋੜ ਲੱਗੀ ਕਿ ਇਹਦੀ ਦਿੱਕਤ ਨਹੀਂ ਹੱਲ ਹੋ ਰਹੀ ਤੁਹਾਡੀ ਇੱਧਰ?
ਸਰ, ਇਹ ਆਪਰੇਸ਼ਨ ਦੱਸਿਆ ਤਾਂ ਮੇਰਾ ਨਾ ਬੇਟਾ ਦਾ ਤੁਹਾਨੂੰ ਦੱਸਾਂ ਮੈਂ, ਐਕਸੀਡੈਂਟ ਹੋ ਗਿਆ ਸੀ ਤੇ 4-5 ਮਹੀਨੇ ਸੀ PGI ਚ ਲਾ ਕੇ ਆਏ, ਉਹਦੀ ਅੰਦਰੋਂ ਇੱਕ ਨਸ ਟੁੱਟ ਗਈ ਸੀ।
ਅੱਛਾ, ਹਾਂ,
ਮਹੀਨਾ ਪੂਰਾ ICU 'ਚ ਰਿਹਾ।
ਹੁਣ ਘਰ ਹੈ,
ਹਾਂਜੀ, ਹੁਣ ਠੀਕ।
ਚੱਲ ਫਿਰ ਸਕਦਾ ਨਹੀਂ?
ਹਾਂਜੀ। ਤਾਂ ਮੈਨੂੰ ਕਹਿੰਦੇ ਸੀ ਤੁਸੀਂ ਆਪਰੇਸ਼ਨ ਕਰਾ ਲਓ, ਮੈਂ ਕਿਹਾ ਮੇਰਾ ਬੱਚਾ ਠੀਕ ਹੋ ਜਾਏ, ਮੈਨੂੰ ਕੋਈ ਆਪਰੇਸ਼ਨ।
ਕੋਈ ਨਹੀਂ, ਕੋਈ 1000 ਰੁਪਇਆ ਦਿਓ ਭਾਜੀ ਇਹਨਾਂ ਨੂੰ। ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਮਾਲਕ ਕਿਰਪਾ ਕਰੇਗਾ, ਮਹਾਰਾਜ ਕਿਰਪਾ ਕਰੇਗਾ। ਨਹੀਂ ਨਹੀਂ, 1000 ਰੁਪਇਆ ਦੇ ਦਿਓ, ਕਿਰਾਇਆ ਹੀ ਦੇਣਾ, ਬਾਕੀ ਮੈਡੀਸਿਨ ਉੱਥੋਂ ਚੱਲ ਦਿਓ। ਲਓ ਮਾਤਾ ਜੀ, ਇਹ ਤੁਹਾਨੂੰ ਵੈਸੇ ਹੀ ਆਉਣ ਜਾਣ ਲਈ ਕਿਰਾਇਆ, ਲਓ, ਲੈ ਲਓ, ਕੋਈ ਗੱਲ ਨਹੀਂ।
ਲੋ ਲੋ, ਕੋਈ ਰੱਖ ਲੋ, ਰੱਖ ਲੋ, ਕੋਈ ਭੈਣ ਜੀ ਘਬਰਾਓ ਨਾ।
ਇਹ ਤੁਹਾਡੀ ਮਦਦ ਹੀ ਆਂਟੀ, ਵੈਸੇ ਹੀ ਕੋਈ ਇੱਦਾਂ ਨਹੀਂ ਕੋਈ ਹੈਲਪ, ਲਓ ਕੋਈ ਗੱਲ ਨਹੀਂ, ਇਹ ਤੁਹਾਡੇ ਛੋਟੇ ਪਰ ਮਾਲਕ ਕਿਰਪਾ ਕਰੇ,
ਭੈਣ ਜੀ, ਕੋਈ ਐਸੀ ਰੋ ਨਾ, ਵਾਹਿਗੁਰੂ ਮਿਹਰ ਕਰੇ, ਘਬਰਾਓ ਨਾ, ਸਭ ਮਾਲਕ ਨੇ ਕਰਨਾ ਹੈ ਐਸੀ।
Thank you ਜੀ।
ਹੋ ਜਾਣਾ ਠੀਕ।
ਸ਼ੁਕਰੀਆ ਸ਼ੁਕਰੀਆ ਬੱਚੇ।
ਤੁਸੀਂ ਬਸ ਟੌਰ ਕੱਢ ਕੇ ਰੱਖਿਆ ਕਰੋ, ਤੁਸੀਂ ਸੋਹਣੇ ਬਣ ਕੇ ਰਿਹਾ ਕਰੋ, ਠੀਕ ਹੈ? ਕੋਈ ਲੋੜ ਹੁੰਦੀ ਸਾਨੂੰ ਦੱਸ ਦਿਆ ਕਰੋ, ਤੇ ਜਾ ਕੇ ਆਪਣੀ ਤੁਸੀਂ ਮੈਡੀਸਨ ਲੈ।
ਮੈਡੀਸਨ ਤੁਹਾਨੂੰ ਕੱਲ੍ਹ ਹੀ ਮਿਲੂਗੀ ਨਾ?
ਹਾਂ, ਕੱਲ੍ਹ ਸਵੇਰੇ ਡਾਕਟਰ ਕੋਲ ਚੈੱਕ ਕਰਾ ਕੇ ਉੱਥੇ ਮੈਡੀਸਨ ਲੈ ਲਈ।
ਹਾਂਜੀ। ਪਹਿਲਾਂ ਡਾਕਟਰ ਕੋਲ ਜਾਊਂਗੀ, ਫਿਰ ਇੱਧਰ ਆਊਂ।
ਹਾਂ ਹਾਂ ਹਾਂ, ਇੱਦਾਂ ਨਾ ਲਈਓ ਦਵਾਈ, ਠੀਕ ਹੈ?
ਠੀਕ।
ਬੇਟੇ ਇਹਨਾਂ ਦਾ ਕਾਰਡ ਰੀਨਿਊ ਕਰ ਦੇ। ਕੀ ਸ਼ੁਭ ਨਾਮ ਤੁਹਾਡਾ?
ਸ਼ਾਰਦਾ।
ਲੈ, ਨਾਮ ਵੀ ਬੜਾ ਸੋਹਣਾ, ਸ਼ਾਰਦਾ। ਕਰਾਓ ਮਾਤਾ ਜੀ ਦਾ। ਆ ਜਾਓ ਮਾਤਾ, ਧਿਆਨ ਨਾਲ ਹੈਲਪ ਕਰਾਂ, ਆ ਜਾਓ।
ਮਾਤਾ ਜੀ, ਆ ਤੁਸੀਂ 500 ਰੁਪਏ ਰੱਖ ਲਓ ਮੇਰੇ ਵੱਲੋਂ।
ਵਾਹ ਬਈ ਵਾਹ ਵਾਹ। ਦੇਖੋ ਮਾਤਾ ਜੀ, ਇਹ ਬੰਦਾ ਹੈਲਪ ਲੈਣ ਆਇਆ ਸੀ ਇੱਥੇ।
ਹਾਂਜੀ।
ਮੇਰਾ ਬੱਚੇ ਨੂੰ ਆਸ਼ੀਰਵਾਦ ਹੈ, ਬਹੁਤ
ਵਾਹ
ਬਹੁਤ ਵਧੀਆ, ਬੱਚਾ ਜਲਦੀ ਘਰ ਆ ਜਾਵੇ
ਸੀਰੀਅਸ ਹੈ।
ਵਾਹ, क्या ਨਾਮ ਹੈ ਯਾਰ ਆਪਕਾ?
ਵਾਪਸ, ਠੀਕ ਹੋ।
ਮੇਰਾ ਵਿਜੇ ਕੁਮਾਰ ਰਾਏ।
ਦੇਖੋ ਯਾਰ, ਆ ਵਿਜੇ ਕੁਮਾਰ ਵਰਗੀ ਮਿਸਾਲ ਹੈ ਯਾਰ, ਬੰਦਾ ਹੈਲਪ ਲੈਣ ਆਇਆ ਸੀ ਇੱਥੇ, ਪਰ ਇੱਥੇ ਦੇਖਦਾ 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 ਆਪ ਹੀ ਕਹਿੰਦਾ ਯਾਰ ਮੇਰੀ ਵੀ ਸੇਵਾ ਲਵਾ। ਇਹ ਹੁੰਦੇ ਨੇ ਇਨਸਾਨਾਂ ਦੇ ਅੰਦਰ ਇੱਕ ਚੰਗਾ ਇਨਸਾਨ ਛੁਪਿਆ ਹੁੰਦਾ ਨਾ ਉਹ।
ਪੈਸੇ ਤਾਂ ਭਾਜੀ ਬਹੁਤ ਆਉਂਦੇ ਬਹੁਤ ਜਾਂਦੇ, ਕੀ ਕਰਿਆ ਅਸੀਂ।
ਕੋਈ ਬਾਤ ਨਹੀਂ, ਕੋਈ ਬਾਤ
ਇਹੀ ਜਿਹੜੇ 5 ਲੱਖ ਸਾਡੇ 5 ਮਹੀਨੇ ਚ ਲੱਗਦੇ ਨੇ ਤਾਂ ਅਸੀਂ ਕਰ ਲੈਂਦੇ, ਪਰ ਇਹ ਜਿਹੜੇ 2-4 ਦਿਨ ਚ ਲੱਗ ਰਹੇ, ਬਹੁਤ ਔਖਾ ਹੋ ਰਿਹਾ।
ਨਹੀਂ। खड़े पैर लग रहे, कोई बात, भगवान कृपा करेगा। ये जो आपने काम किया ये खुदा देखेगा और दुआएं की ज़रूरत बहुत ज़्यादा होती।
ਇੰਨੇ ਸਾਲ ਹੋ ਗਏ, ਅਸੀਂ ਕਿਸੇ ਦੇ ਅੱਗੇ ਨਹੀਂ ਗਏ ਸੀਗੇ।
ਕੋਈ ਇਹਨਾਂ ਦੇ ਬੱਚੇ ਵਾਸਤੇ ਯਾਰ ਦੁਆ ਵੀ ਕਰਿਓ। ਲੁਧਿਆਣੇ ਪਤਾ ਹੋਣਾ ਸਾਰਿਆਂ ਨੂੰ, ਪਟਾਕੇ ਫੈਕਟਰੀ 'ਚ ਕਿਤੇ ਪਟਾਕੇ ਘਰ ਬਣ ਰਹੇ ਸੀ ਕਿਸੇ ਕਮਰਸ਼ੀਅਲੀ, ਤੇ ਉਹ ਇੰਦਰਾ ਕਲੋਨੀ ਤੇ ਉਹ ਫਟ ਗਏ ਤੇ 25 ਬੱਚੇ, 25 ਲੋਕ ਸੜ ਗਏ ਵਿਚਾਰੇ।
ਇੰਦਰਾ ਕਲੋਨੀ 'ਚ।
ਤੇ ਅਖਬਾਰ ਦਾ ਵੀ ਇੱਥੇ ਲੁਧਿਆਣੇ ਦਾ। ਗੌਰਮੈਂਟ ਕਰ ਰਹੀ ਗੱਲਾਂ ਨਾਲ ਮਦਦ, ਅਨਾਉਂਸਮੈਂਟਾਂ ਕਰਤੀਆਂ,
ਮੈਂ ਕਾਉਂਸਲਰ ਕੋਲ, ਐਮਐਲਏ ਕੋਲ ਜਾ ਜਾ ਕੇ 3 ਦਿਨ ਸੇ ਮੈਂ ਗੇੜਾ ਮਾਰ ਰਹਾ ਹੂੰ, ਕੋਈ ਹੈਲਪ ਨਹੀਂ ਹੈ।
ਲੀਡਰ ਮਦਦ ਕਰਦੇ ਆ ਪਰ ਸਿਰਫ ਅਨਾਉਂਸਮੈਂਟਸ।
ਐਂਬੂਲੈਂਸ ਮੈਂ ਕਰਾ ਦੂੰਗਾ, ਤੂੰ ਫੈਕਟਰੀ ਮਿਲ ਲਈ, ਬਾਕੀ ਇੰਤਜ਼ਾਮ
इनकी बाबू जी की फैक्ट्री आपके करवा देंगे, ठीक है, कोई बात।
ਮੈਂ ਦੇਖਾਂਗਾ ਜੀ।
ਇਹਦੇ ਵਾਸਤੇ ਅਰਦਾਸ ਕਰਿਓ ਯਾਰ, ਇਹਨਾਂ ਦਾ ਬੱਚਾ ਐਡਮਿਟ ਹੈ ਅਪੋਲੋ 'ਚ, ਬੜਾ ਸੀਰੀਅਸ ਹੈ ਤੇ ਵੈਂਟੀਲੇਟਰ ਤੇ ਹੈ। 25 ਬੰਦੇ ਜਿਹੜੇ ਉਹ ਪਟਾਕੇ ਦੀ ਚਪੇਟ ਦੇ ਵਿੱਚ ਆ ਗਏ ਸੀ, ਬਰਨ ਹੋ ਗਏ ਸੀਗੇ ਤੇ ਹੈਲਪ ਲੈਣ ਤਾਂ ਵਿਚਾਰੇ ਆਏ ਸੀ, ਪਰ ਇਹਨਾਂ ਨੂੰ ਮੈਂ ਗਾਈਡ ਕੀਤਾ ਕਿ ਲੱਖਾਂ ਦਾ ਖਰਚਾ ਹੈ, ਤੁਸੀਂ ਪੀਜੀਆਈ ਸ਼ਿਫਟ ਕਰਾਓ ਤਾਂ ਵਧੀਆ, ਤੇ ਬਾਕੀ ਅਰਦਾਸ ਕਰਿਓ, ਤੁਸੀਂ ਚੰਗੇ ਇਨਸਾਨ ਨੇ ਯਾਰ। ਕੋਈ ਬਾਤ ਨਹੀਂ, ਜੋ ਹੋ ਸਕਾ ਹਮ ਕਰਾਂਗੇ, ਠੀਕ ਹੈ।
ਘਬਰਾਈ ਨਾ, ਸ਼ਾਮ ਕੋ ਆ ਜਾਈਂ, ਮਰਜ਼ੀ ਆ ਜਾਈਂ।
ਇਹ ਥੋੜਾ ਸੈੱਟ ਹੋ ਜਾਵੇ, ਐਂਬੂਲੈਂਸ ਭੇਜ ਦਾਂਗੇ ਆਪਾਂ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਹੈ।